ਦੇਖੋ, ਅੱਜ ਸਿਰ ਝੁਕਦਾ ਅਕਾਲੀ ਵਰਕਰਾਂ ਦੇ ਸਾਹਮਣੇ। ਇੰਨੇ ਮੀਂਹ ਦੇ ਬਾਵਜੂਦ ਆਪ ਘਰੋਂ ਨਿਕਲ ਕੇ, ਤੁਰ ਕੇ, ਗੱਡੀਆਂ ਤੇ, ਜੋ ਸਾਧਨ ਹੈ, ਇੱਥੇ ਪਹੁੰਚੇ ਹਜ਼ਾਰਾਂ ਦੀ ਗਿਣਤੀ। ਮੈਂ ਕਹਿ ਸਕਦਾ ਮੇਰੇ 20-25 ਸਾਲ ਦੇ ਇਤਿਹਾਸ ਵਿੱਚ ਐਡਾ ਵੱਡਾ ਧਰਨਾ ਨਹੀਂ ਦੇਖਿਆ ਜਿੰਨਾ ਅੱਜ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਰਕਾਰ ਨੇ ਅੱਜ ਅਤਿਆਚਾਰ ਕੀਤੇ ਹੋਏ ਹੈ, ਉਹ ਅਤਿਆਚਾਰ ਇੰਨੀ ਬਰਸਾਤ ਵਿੱਚ ਵੀ ਆਪਾਂ ਸਾਰੇ ਦੇਖ ਹੀ ਰਹੇ ਹਾਂ ਕਿ ਸੋ ਹੁੰਮ ਹੁਮਾ ਕੇ ਲੋਕ ਅਕਾਲੀ ਦਲ ਦੀ ਰੈਲੀ 'ਚ ਸ਼ਾਮਿਲ ਹੋ ਰਹੇ ਹੈ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਆਮ ਪਬਲਿਕ ਨੂੰ ਕਿ ਆਪਾਂ ਤੇ ਜਿਹੜੇ ਜ਼ੁਲਮ ਹੋ ਰਹੇ ਹੈ, ਜਿਹੜਾ ਆਮ ਆਦਮੀ ਪਾਰਟੀ ਸਰਕਾਰ ਕਰ ਰਹੀ ਹੈ, ਉਹਦੇ ਵਿਸ਼ੇ 'ਚ ਅੱਜ ਸੁਖਬੀਰ ਬਾਦਲ ਜੀ ਨੇ ਅੱਜ ਇੱਕ ਰੈਲੀ ਰੱਖੀ ਹੈ, ਧਰਨਾ ਰੱਖਿਆ ਹੈ। ਇਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਓ ਤੇ ਆਪਣੀ ਪੰਜਾਬ, ਆਪਣੀ ਜ਼ਮੀਨ ਬਚਾਓ। ਜੋ ਕਿਸਾਨ ਇੰਨੇ ਬਾਰਿਸ਼ 'ਚ, ਇੰਨੇ ਪਾਣੀ 'ਚ ਜਾ ਜਾ ਕੇ ਖੇਤੀਬਾੜੀ ਕਰਦਾ ਹੈ, ਸਾਨੂੰ ਜ਼ਿੰਦਗੀ ਦਿੰਦਾ ਹੈ, ਸਾਡਾ ਅੰਨਦਾਤਾ, ਉਹਨਾਂ ਨਾਲ ਅਤਿਆਚਾਰ ਹੋ ਰਿਹਾ। ਉਹ ਅਤਿਆਚਾਰ ਖਤਮ ਕਰਨ ਲਈ ਮੈਂ ਹੱਥ ਜੋੜ ਕੇ ਬੀਬੀਆਂ ਨੂੰ ਵੀ ਕਹਿੰਦੀ ਹਾਂ ਕਿ ਘਰ ਤੋਂ ਬਾਹਰ ਨਿਕਲੋ, ਮੀਂਹ ਬੱਦਲ ਕੁਛ ਨਾ ਦੇਖੋ, ਕਿਉਂਕਿ ਜੇ ਅਗਰ ਕਿਸਾਨ ਬਹਿ ਗਿਆ ਤੇ ਆਪਾਂ ਸਾਰੇ ਭੁੱਖੇ ਮਰਾਂਗੇ। ਅੱਜ ਆਪਾਂ ਆਵਾਜ਼ ਬੁਲੰਦ ਕਰੀਏ ਕਿਸਾਨਾਂ ਨਾਲ ਖੜੇ ਹੋ ਕੇ।
ਅੱਛਾ, ਕਿੱਦਾਂ ਲੱਗ ਰਿਹਾ? ਦੇਖੋ, ਮੀਂਹ ਦੇ ਵਿੱਚ ਵੀ ਲੋਕ ਆਏ ਆ, ਦੇਖੋ।
ਲੋਕ ਦੁਖੀ ਹੈ ਪੰਜਾਬ ਸਰਕਾਰ ਤੋਂ, ਸਾਰਾ ਦਿਖ ਰਿਹਾ ਹੈਗਾ, ਸਭ ਦਿਖ ਰਿਹਾ ਹੈ। ਲੋਕ ਦੁਖੀ ਨੇ ਕਿ ਅਕਾਲੀ ਦਲ ਕਿਉਂ ਚਲਾ ਗਿਆ। ਅੱਜ ਉਹਨਾਂ ਨੂੰ ਅਫਸੋਸ ਹੋ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਜੋ ਕਾਰਜ ਕੀਤੇ ਸੀ, ਉਹਨਾਂ ਦੀ ਕਦਰ ਨਹੀਂ ਪਾਈ। ਅੱਜ ਉਹਨਾਂ ਦੀ ਕਦਰ ਪਾਈ ਹੁੰਦੀ ਤੇ ਇਹ ਮਾਹੌਲ ਨਾ ਬਣਦਾ। ਅੱਜ ਸਾਰੇ ਹੀ ਤਿਆਰ ਹੈ ਆਮ ਆਦਮੀ ਪਾਰਟੀ ਸਰਕਾਰ ਨੂੰ ਉਤਾਰਨ ਲਈ।
ਕਿੱਦਾਂ ਦੇ ਕੰਮ ਕੀਤੇ ਅਕਾਲੀ ਦਲ ਨਾਲ? ਤੁਸੀਂ ਵੀ ਇਹਦੇ ਵਿੱਚ ਰਹੇ ਹੋ ਅਕਾਲੀ ਦਲ।
ਅਕਾਲੀ ਦਲ ਨੇ ਸੂਈ ਤੋਂ ਲੈ ਕੇ ਛੱਤਾਂ ਤੱਕ ਦਿੱਤੀਆਂ ਲੋਕਾਂ ਨੂੰ, ਖੇਤਾਂ ਵਿੱਚ ਬਿਜਲੀ ਫ੍ਰੀ, ਘਰਾਂ 'ਚ ਬਿਜਲੀ ਫ੍ਰੀ, ਜੋ ਬਿਜਲੀ 24 ਘੰਟੇ ਆਉਂਦੀ ਸੀ, ਕਦੇ ਕੱਟ ਨਹੀਂ ਲੱਗਿਆ। ਆਮ ਆਦਮੀ ਪਾਰਟੀ ਨੇ ਸਾਰੀ ਪਬਲਿਕ ਦੁਖੀ ਕਰਕੇ ਦੇਤੀ। ਇਹਨਾਂ ਨੇ ਲਾਲਚ ਦੇ ਸਿਵਾ ਕਿਸੇ ਨੂੰ ਕੁਝ ਨਹੀਂ ਦਿੱਤਾ। ਲਾਲਚ ਦੇ ਕੇ ਇਹਨਾਂ ਨੇ ਭ੍ਰਸ਼ਟਾਚਾਰ ਆਪਣੀ ਦਿਖਾਈ ਹੈ। ਅੱਜ ਪਬਲਿਕ ਨੂੰ ਅਫਸੋਸ ਹੈ ਬਹੁਤ ਕਿ ਇਹਨਾਂ ਦੀ ਗੱਲਾਂ 'ਚ ਕਿਉਂ ਆਈ।
ਅੱਜ ਦੀ ਰੈਲੀ 'ਚ ਅਸੀਂ ਇਹੀ ਕਹਿਣਾ ਚਾਹਾਂਗੇ ਜੀ ਕਿ ਜਿੱਦਾਂ ਇੰਨੀ ਤੇਜ਼ ਮੀਂਹ ਪੈਣ ਦੇ ਬਾਵਜੂਦ ਵੀ ਬਹੁਤ ਇਕੱਠ ਸ਼੍ਰੋਮਣੀ ਅਕਾਲੀ ਦਲ ਦਾ ਇਕੱਠਾ ਹੋਇਆ, ਉਹਦੇ ਤੋਂ ਸਾਫ਼ ਦਿਖਦਾ ਜੀ Land Pooling Scheme ਦੇ ਸਾਰਾ ਪੰਜਾਬ ਵਿਰੋਧ ਦੇ ਵਿੱਚ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਦਾ ਹੋਰ ਤੇਜ਼ੀ ਨਾਲ ਵਿਰੋਧ ਕੀਤਾ ਜਾਊਗਾ।
ਲੱਗਦਾ ਨਹੀਂ ਬਾਦਲ ਸਾਹਿਬ ਆਏ, ਮੀਂਹ ਦੇ ਵਿੱਚ ਆਏ, ਦੇਖੋ ਪਬਲਿਕ ਵੀ ਆ ਰਹੀ, ਕਿੱਦਾਂ ਲੱਗ ਰਿਹਾ ਦੇਖੋ ਅੱਜ ਮਾਹੌਲ?
ਜੀ ਦੇਖੋ ਜੀ, ਮਾਹੌਲ ਮਜਬੂਰੀ ਹੈ, ਬਾਦਲ ਸਾਹਿਬ ਨੂੰ ਪੰਜਾਬ ਦਾ ਦੁੱਖ ਹੈ, ਇਸ ਕਰਕੇ ਬਾਦਲ ਸਾਹਿਬ ਆਪ ਇੱਥੇ ਇੰਨੇ ਮੀਂਹ ਦੇ ਵਿੱਚ ਵੀ ਆ ਕੇ ਸਾਡਾ ਸਾਥ ਦੇ ਰਹੇ ਆ ਤਾਂ ਕਿ ਇਹਦਾ ਵਿਰੋਧ ਕੀਤਾ ਜਾਵੇ। ਪੰਜਾਬ ਦੀ 1 ਇੰਚ ਵੀ ਜ਼ਮੀਨ ਅਸੀਂ ਲੈਣ ਨਹੀਂ ਦੇਵਾਂਗੇ।
ਕਿੱਦਾਂ ਦਾ ਰਿਹਾ ਅਕਾਲੀ ਦਲ ਬਾਹਰ ਨਿਕਲਿਆ ਅੱਜ ਦੇਖੋ?
ਅੱਜ ਜੀ ਅਕਾਲੀ ਦਲ ਬਾਹਰ ਹੈ, ਬਹੁਤ ਵਧੀਆ ਲੱਗ ਰਿਹਾ ਹੈ। ਪੰਜਾਬ ਦੇ ਹੱਕ ਕਰਕੇ, ਪੰਜਾਬ ਦੀਆਂ ਜ਼ਮੀਨਾਂ, ਪੰਜਾਬ ਦੇ ਬੱਚਿਆਂ ਕਰਕੇ ਅਸੀਂ ਅੱਜ ਮੀਂਹ ਦੇ ਵਿੱਚ ਸੜਕਾਂ 'ਤੇ ਖੜ੍ਹੇ ਹਾਂ।
ਅੱਜ ਭਗਵੰਤ ਮਾਨ ਦੇ ਹੈਲੋ, ਅੱਜ ਭਗਵੰਤ ਮਾਨ ਦੇ ਉਲਟ ਜਿਹੜਾ ਸੀਐਮ ਆ, 3 ਸਾਲ ਹੋ ਗਏ ਪੰਜਾਬ ਸਰਕਾਰ ਨੂੰ ਚਲਾਉਂਦੇ ਆ, ਜੋ ਕਿ ਉਹਨੇ ਪੰਜਾਬ ਦੇ ਲਈ ਕੁਝ ਵੀ ਨਹੀਂ ਕੀਤਾ। ਅੱਜ ਕਿਸਾਨਾਂ ਦੇ ਲਈ ਲੋਕ ਮਾਰੂ ਨੀਤੀ ਦੇ ਖਿਲਾਫ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਧਰਨਾ ਦੇ ਰਹੇ ਨੇ, ਜਿਹੜਾ ਕਿ ਇਹਨਾਂ ਨੂੰ ਜਗਾਓ।
ਤੇ ਕਿੱਦਾਂ ਦਾ ਲੱਗਿਆ ਮਾਹੌਲ ਜਿੱਦਾਂ ਦੇ ਮੀਂਹ ਦੇ ਵਿੱਚ?
ਆ ਮਾਹੌਲ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਇਕੱਠ ਆ, ਤੇ ਇਹ ਇਹਨਾਂ ਨੂੰ ਜਾਣੀ ਕਿ ਇਹਨਾਂ ਦੇ ਹੋਸ਼ 'ਚ ਲਿਆਊਗਾ, ਇਹਨੇ ਸਰਕਾਰ ਨੂੰ ਜਗਾਊਗਾ।